ਸਾਨੂੰ ਬੜੀ ਖੁਸ਼ੀ ਹੁੰਦੀ ਹੈ ਜਦ ਸਾਡਾ ਸਮਾਜ ਕਾਫੀ ਬੁਲੰਦੀਆਂ ਤੱਕ ਪਹੁੰਚ ਜਾਂਦਾ ਹੈ ਤੇ ਮਹਾਸੰਘ ਬਹਾਵਲਪੁਰ, ਰਾਸ਼ਟਰੀ ਬਹਾਵਲਪੁਰ ਮਹਾਸੰਘ ਇੱਕ ਇਹੋ ਜਿਹੀ ਸੰਸਥਾ ਬਣ ਚੁੱਕੀ ਹੈ ਜੋ ਅੱਜ ਅਸਮਾਨ ਨੂੰ ਛੂ ਰਹੀ ਹੈ। ਕਦੀ ਸਾਡੀ ਬਰਾਦਰੀ, ਸਾਡੇ ਸਮਾਜ ਵੱਲੋਂ ਭਾਰਤੀ ਬਹਾਵਲਪੁਰ ਮਹਾਸੰਘ ਦਾ ਨਾਂ ਵੀ ਕਿਸੇ ਨੇ ਸ਼ਾਇਦ ਨਹੀਂ ਸੁਣਿਆ ਸੀ, ਲੇਕਿਨ ਹੁਣ ਇਹਦਾ ਨਾਮ ਇੰਨਾ ਕੁ ਉੱਚੀ ਸੰਸਥਾਵਾਂ 'ਚ ਲਿਆ ਜਾਂਦਾ ਹੈ ਕਿ ਕਈ ਦਾਅਵੇਦਾਰ ਜਿਹੜੇ ਹੈ ਇਹਦੇ ਪ੍ਰਧਾਨ ਬਣਨ ਦੇ ਇੱਛੁਕ ਹੈ, ਲੋਕਾਂ ਦੀ, ਸਮਾਜ ਦੀ ਸੇਵਾ ਕਰਨ ਦੇ ਇੱਛੁਕ ਹੈ। ਸੋ ਪਿਛਲੇ ਦਿਨਾਂ ਦੇ ਵਿੱਚ ਹਰਿਦੁਆਰ ਦੇ ਵਿੱਚ ਇੱਕ ਬੈਠਕ ਰੱਖੀ ਜਾਂਦੀ ਹੈ, ਉਸ ਵਿੱਚ ਇਹ ਦੱਸਿਆ ਜਾਂਦਾ ਹੈ ਕਿ ਨਵਾਂ ਪ੍ਰਧਾਨ ਚੁਣਿਆ ਜਾਏਗਾ। ਸੋ ਗਿਆਨਚੰਦ ਕਟਾਰੀਆ ਜੀ ਜੋ ਸਮਾਜ ਦੇ ਪ੍ਰਧਾਨ ਰਹੇ ਹੈ 3 ਸਾਲ, ਉਹਨਾਂ ਦਾ ਕਾਰਜਕਾਲ ਜਦ ਪੂਰਾ ਹੋਇਆ ਤਾਂ ਹਰਿਦੁਆਰ ਦੇ ਵਿੱਚ ਸੈਂਕੜਾਂ ਦੀ ਗਿਣਤੀ ਦੇ ਵਿੱਚ ਆਪਣਾ ਸਮਾਜ ਦੇ ਲੋਕ ਹਰੇਕ ਜਗ੍ਹਾ ਤੋਂ ਪਹੁੰਚੇ, ਪੂਰੇ ਆਲ ਇੰਡੀਆ ਤੋਂ, ਤੇ ਉੱਥੇ ਸਰਬਸੰਮਤੀ ਨਹੀਂ ਬਣ ਪਾਈ, ਇਸ ਕਰਕੇ ਚੋਣਾਂ ਨੂੰ ਜਿਹੜਾ ਹੈ ਉਹ ਕੁਝ ਸਮੇਂ ਵਾਸਤੇ ਟਾਲ ਦਿੱਤਾ ਗਿਆ। ਸੋ ਉਮੀਦਵਾਰ ਲਗਾਤਾਰ ਆਪਣੀ ਦਾਅਵੇਦਾਰੀ ਠੋਕ ਰਹੇ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕਈ ਉਮੀਦਵਾਰ ਵੀ ਸਾਹਮਣੇ ਆਉਣਗੇ। ਤੇ ਫਿਲਹਾਲ ਗਿਆਨਚੰਦ ਕਟਾਰੀਆ ਜੀ ਨੇ ਆਪਣੇ ਕਾਰਜਕਾਲ ਤੋਂ ਪਹਿਲਾਂ ਅਸਤੀਫਾ ਦੇਤਾ। ਉਸ ਤੋਂ ਬਾਅਦ ਡਾਕਟਰ ਹਸੀਜਾ ਜੀ ਨੇ ਵੀ ਆਪਣਾ ਅਸਤੀਫਾ ਦੇਤਾ। ਹੁਣ ਕਈ ਉਮੀਦਵਾਰ ਲਗਾਤਾਰ, ਮਹਾਸੰਘ ਦੀਆਂ ਖਬਰਾਂ ਜਿਹੜੀਆਂ ਹੈ ਤੁਸੀਂ ਲਗਾਤਾਰ ਚੈਨਲਾਂ ਤੇ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਮਹਾਸੰਘ ਦੇ ਪ੍ਰਧਾਨ ਪਦ ਲਈ ਦੌੜ ਲੱਗੀ ਹੋਈ ਹੈ ਕਿ ਅਸੀਂ ਸੇਵਾ ਕਰਨਾ ਚਾਹੁੰਦੇ ਹਾਂ, ਅਸੀਂ ਸੇਵਾ ਕਰਨਾ ਚਾਹੁੰਦੇ ਹਾਂ। ਸੋ ਸਾਡੇ ਨਾਲ ਇੱਕ ਇਹੋ ਜਿਹੇ ਉਮੀਦਵਾਰ ਕਹਿ ਸਕਦੇ ਹਾਂ ਆਪਾਂ, ਇਹੋ ਜਿਹੇ ਸ਼ਖਸ ਸਾਡੇ ਨਾਲ ਰਾਜਪੁਰਾ ਤੋਂ ਇਸ ਟਾਈਮ ਮੌਜੂਦ ਹੈ, ਜਿਨ੍ਹਾਂ ਦਾ ਸਮਾਜ ਸੇਵਾ ਦੇ ਕੰਮਾਂ ਦੇ ਵਿੱਚ ਰਾਜਪੁਰਾ ਦੇ ਵਿੱਚ ਸਭ ਤੋਂ ਪਹਿਲਾਂ ਨਾਮ ਲਿਆ ਜਾਂਦਾ ਹੈ ਤੇ ਬਹੁਤ ਵੱਡੇ ਵਪਾਰੀ ਹੈਗੇ, ਕਾਰੋਬਾਰੀ ਹੈਗੇ, ਇਹਨਾਂ ਨੂੰ ਜਾਣ ਪਹਿਚਾਣ ਦੀ ਕੋਈ ਮੁਹਤਾਜ ਨਹੀਂ ਹੈ ਇਹ। ਪ੍ਰਵੀਨ ਅਨੇਜਾ ਜੀ ਸਾਡੇ ਨਾਲ ਇਸ ਟਾਈਮ ਮੌਜੂਦ ਹੈ। ਅਨੇਜਾ ਜੀ, ਮੈਂ ਤੁਹਾਡਾ ਸਵਾਗਤ ਕਰਦਾ News89 Punjab ਦੇ ਵਿੱਚ। ਜਿਵੇਂ ਹੀ ਖਬਰਾਂ ਲੱਗਦੀਆਂ ਰਹੀਆਂ ਪ੍ਰਧਾਨਗੀ ਵਾਸਤੇ, ਸਾਨੂੰ ਪਤਾ ਲੱਗਿਆ ਕਿ ਪ੍ਰਵੀਨ ਅਨੇਜਾ ਜੀ ਵੀ ਜਿਹੜੇ ਹੈ ਇਸ ਦੌੜ ਦੇ ਵਿੱਚ ਸ਼ਾਮਲ ਹੈ, ਉਹ ਵੀ ਆਪਣੀ ਇੱਛਾ ਪ੍ਰਗਟ ਕਰ ਚੁੱਕੇ ਹੈ ਜਗਦੀਸ਼ ਕੁਮਾਰ ਜੱਗਾ ਨੂੰ ਕਿ ਮੈਂ ਵੀ ਜਿਹੜਾ ਹੈ ਇਸ ਸਮਾਜ ਦੀ ਸੇਵਾ ਕਰਨਾ ਚਾਹੁੰਦਾ। ਤੇ ਅਸੀਂ ਤੁਹਾਡੇ ਕੋਲ ਆਏ ਹਾਂ ਵੀ ਤੁਸੀਂ ਵੀ ਆਪਣੀ ਗੱਲ ਜਿਹੜੀ ਹੈ ਸਮਾਜ ਸਾਹਮਣੇ ਰੱਖੋ ਤਾਂ ਕਿ ਇਹ ਪਤਾ ਲੱਗ ਸਕੇ ਕਿ ਆਪਣਾ ਸਮਾਜ ਅੱਜ ਇੰਨੀ ਉਚਾਈਆਂ ਤੱਕ ਪਹੁੰਚ ਚੁੱਕਿਆ ਹੈ ਕਿ ਅੱਜ ਵੱਡੇ ਵੱਡੇ ਵਪਾਰੀ, ਵੱਡੇ ਵੱਡੇ ਸਮਾਜ ਸੇਵੀ ਜਿਹੜੇ ਹੈ ਲੋਕਾਂ ਦੀ ਸੇਵਾ ਕਰਨ ਵਾਸਤੇ, ਸਮਾਜ ਦੀ ਸੇਵਾ ਕਰਨ ਵਾਸਤੇ ਅੱਗੇ ਆ ਰਹੇ ਹੈ। ਕੀ ਕਹਿਣਾ ਚਾਹੋਗੇ?
ਸੰਦੀਪ ਜੀ, ਐਸਾ ਹੈ ਕਿ ਮੈਂ ਦਾਅਵੇਦਾਰੀ ਇੱਕ ਤਰ੍ਹਾਂ ਦੀ ਠੋਕੀ ਵੀ ਹੈ ਤੇ ਦਾਅਵੇਦਾਰੀ ਨਹੀਂ ਵੀ ਠੋਕੀ ਹੈ। ਉਹਦਾ ਕਾਰਨ ਇਹ ਹੈ ਕਿ ਮੈਨੂੰ ਸਮਾਜ ਦੀ ਤਰਫੋਂ ਨਾ ਕਾਫੀ ਲੋਕਾਂ ਦੇ ਮੈਸੇਜ ਆ ਰਹੇ ਸੀ, ਤੁਸੀਂ ਸਮਾਜ ਦੀ ਸੇਵਾ ਵਾਸਤੇ ਅੱਗੇ ਆਓ। ਤੇ ਜਗਦੀਸ਼ ਕੁਮਾਰ ਜੱਗਾ ਜੀ ਨਾਲ ਵੀ ਕਈ ਵਾਰ ਗੱਲ ਹੋਈ, ਹੋਰ ਵੀ ਆਪਣੇ ਬਹਾਵਲਪੁਰ ਸਮਾਜ ਦੇ ਮੈਂਬਰਾਂ ਨੇ ਕਈ ਵਾਰੀ ਕਿਹਾ ਵੀ ਤੁਸੀਂ ਅੱਗੇ ਆਓ। ਮੈਂ ਐਸੀ ਦਾਅਵੇਦਾਰੀ ਕਦੇ ਠੋਕੀ ਨਹੀਂ ਹੈ, ਪਰ ਜੇ ਮੈਨੂੰ ਸਮਾਜ ਕੋਈ ਮੌਕਾ ਦੇਗਾ ਤਾਂ ਮੈਂ ਉਹਦੇ ਵਾਸਤੇ ਤਿਆਰ ਹਾਂ, ਬਿਲਕੁਲ ਐਸੀ ਗੱਲ ਨਹੀਂ ਹੈ। ਸਮਾਜ ਅਗਰ ਚਾਹੁੰਦਾ ਹੈ ਵੀ ਸਰਬਸੰਮਤੀ ਨਾਲ ਕੋਈ ਬਣੇ ਕੰਮ, ਤਾਂ ਉਸ ਵਾਸਤੇ ਆਪਾਂ ਤਿਆਰ ਹਾਂ ਇਸ ਗੱਲ ਦਾ। ਬਾਕੀ ਇਹ ਹੈ ਕਿ ਦਾਅਵੇਦਾਰੀ ਠੋਕਣ ਵਾਲੀ ਗੱਲ ਨਹੀਂ ਹੈ ਉਹਦੇ 'ਚ, ਉਹ ਤਾਂ ਇੱਕ ਸਮਾਜ ਦੀ ਸੇਵਾ ਹੈ। ਦੇਖੋ, ਮੰਨ ਲਓ ਹੁਣ ਚਾਰ ਕੈਂਡੀਡੇਟ ਹੈ, ਪੰਜ ਹੈ ਜਾਂ ਛੇ ਹੈ, ਮੇਰੀ ਤਾਂ ਇੱਕੋ ਗੱਲ ਹੈ ਵੀ ਇੱਕ ਝੰਡੇ ਥੱਲੇ ਸਭ ਨੇ ਕੰਮ ਕਰਨਾ ਹੈ। ਮੰਨ ਲਓ ਜਿਹਨੂੰ ਮੌਕਾ ਮਿਲਦਾ ਹੈ। ਮੈਂ ਇਹਦੇ 'ਚ ਇੱਕ ਹੋਰ ਵੀ ਗੱਲ ਕਹਿਣਾ ਚਾਹਾਂਗਾ ਕਿ ਇੱਕ ਪੰਜ ਮੈਂਬਰੀ, ਤਿੰਨ ਮੈਂਬਰੀ ਜਾਂ ਛੇ ਮੈਂਬਰੀ ਕਮੇਟੀ ਬਣਾ ਕੇ ਜਿਹਨੂੰ ਵੀ ਸਮਾਜ ਮੌਕਾ ਦੇਣਾ ਚਾਹੁੰਦਾ ਹੈ, ਉਹਦੇ 'ਚ ਆਪਣੇ ਅਹੁਦੇਦਾਰ ਬਿਠਾ ਲਓ। ਜਿਹਨੂੰ ਸਮਾਜ ਮੌਕਾ ਦੇਗਾ, ਬਾਕੀ ਇੱਕ ਮੁਸ਼ਤ ਹੋ ਕੇ ਉਹਦੇ ਨਾਲ ਅਸੀਂ ਚੱਲਾਂਗੇ। ਸਪੋਜ਼ ਮੈਨੂੰ ਮੌਕਾ ਮਿਲਦਾ ਹੈ, ਮੈਂ ਤਿਆਰ ਹਾਂ, ਹੋਰ ਨੂੰ ਮਿਲਦਾ ਹੈ, ਹੋਰ ਤਿਆਰ ਹਾਂ। ਅਸੀਂ ਇਸ ਗੱਲ ਤੇ ਕਦੀ ਇਹ ਨਹੀਂ ਹੈ ਕਿ ਕੋਈ ਸਾਡੀ ਵਿਤਕਰਾ ਰਹੇਗਾ ਇਸ ਗੱਲ ਦੇ ਉੱਪਰ। ਅਸੀਂ ਜਿਹਨੂੰ ਵੀ ਮੌਕਾ ਮਿਲੇਗਾ, ਉਹਦੇ ਨਾਲ ਹੈ।
ਕਿਉਂਕਿ ਹਰਿਦੁਆਰ ਦੀ ਮੀਟਿੰਗ ਦੇ ਵਿੱਚ ਵੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਆਪਣਾ ਸਮਾਜ ਉੱਥੇ ਮੌਜੂਦ ਸੀ, ਸਟੇਜ ਤੇ ਤੁਹਾਨੂੰ ਬਿਠਾਇਆ ਗਿਆ ਸੀਗਾ ਤੇ ਬੜਾ ਮਾਣ ਸਤਿਕਾਰ ਦਿੱਤਾ ਗਿਆ ਸੀ। ਉੱਥੇ ਜਗਦੀਸ਼ ਕੁਮਾਰ ਜੱਗਾ ਜੀ ਵੱਲੋਂ ਇਹੀ ਕਿਹਾ ਗਿਆ ਸੀ ਕਿ ਸਾਡੇ ਰਾਜਪੁਰਾ ਤੋਂ ਪ੍ਰਵੀਨ ਅਨੇਜਾ ਜੀ ਵੀ ਇੱਛੁਕ ਹੈ ਵੀ ਮੈਂ ਸਮਾਜ ਦੀ ਸੇਵਾ
ਨਹੀਂ, ਮੈਨੂੰ ਇਹ ਉਲਟਾ ਦੇਖੋ, ਇਹਦੇ 'ਚ ਥੋੜ੍ਹਾ ਜਿਹਾ ਫਰਕ ਹੈ। ਮੈਨੂੰ ਉਲਟਾ ਸਭ ਨੇ ਕਿਹਾ ਕਿ ਤੁਸੀਂ ਅੱਗੇ ਆਓ, ਠੀਕ ਹੈ। ਮੇਰੀ ਐਸੀ ਦਾਅਵੇਦਾਰੀ ਕਦੇ ਮੈਂ ਨਹੀਂ ਕਿਹਾ ਕਿ ਮੈਂ ਬਣਨਾ ਚਾਹੁੰਦਾ ਇਸ ਗੱਲ ਦਾ। ਅਗਰ ਸਮਾਜ ਮੌਕਾ ਦੇਗਾ ਤਾਂ ਜ਼ਰੂਰ ਸੇਵਾ ਕਰਾਂਗੇ, ਸਮਾਜ ਨਾਲ ਜੁੜਨ ਦਾ ਮੌਕਾ ਮਿਲੇਗਾ ਤਾਂ ਜ਼ਰੂਰ ਜੁੜਾਂਗੇ ਇਸ ਗੱਲ ਦਾ। ਕਿਉਂਕਿ ਦੇਖੋ, ਆਪਣਾ ਬਹੁਤ ਬੜਾ ਸਮਾਜ ਹੈ। ਉੱਥੇ ਧੂਲੀਆ ਦੇਖ ਲਓ, ਮਹਾਰਾਸ਼ਟਰ ਦੇਖ ਲਓ, ਪੰਜਾਬ ਦੇਖ ਲਓ, ਦਿੱਲੀ ਦੇਖ ਲਓ, ਤਾਂ ਲੋਕਾਂ ਦੀ ਸੇਵਾ ਕਰਨ ਦਾ ਅਗਰ ਮੌਕਾ ਮਿਲੇਗਾ ਤਾਂ ਜ਼ਰੂਰ ਕਰਾਂਗੇ ਇਸ ਵਾਸਤੇ ਜੀ।
ਤੇ ਅਨੇਜਾ ਜੀ, ਤੁਸੀਂ ਗਿਆਨਚੰਦ ਕਟਾਰੀਆ ਜੀ ਦਾ ਕਾਰਜਕਾਲ ਦੇਖ ਚੁੱਕੇ ਹੋ, 3 ਸਾਲ ਦਾ ਕਾਰਜਕਾਲ ਹੈ। ਦੇਖੋ, ਪਹਿਲੇ ਹਸੀਜਾ ਜੀ ਪ੍ਰਧਾਨ ਰਹੇ ਹੈ, ਉਸ ਤੋਂ ਬਾਅਦ ਕਟਾਰੀਆ ਜੀ ਰਹੇ ਹੈ। ਹਸੀਜਾ ਸਾਹਿਬ ਨੇ ਇਸ ਗੱਡੀ ਨੂੰ ਚਲਾਉਣਾ ਸ਼ੁਰੂ ਕੀਤਾ, ਪਹਿਲਾਂ ਖੁਰਾਣਾ ਸਾਹਿਬ ਨੇ ਚਲਾਇਆ, ਉਸ ਤੋਂ ਬਾਅਦ ਵਿੱਚ ਲੋਕੀ ਭੁੱਲ ਗਏ ਮਹਾਸੰਘ ਨੂੰ। ਉਸ ਤੋਂ ਬਾਅਦ ਹਸੀਜਾ ਜੀ ਨੇ ਇਹਨੂੰ ਦੁਬਾਰਾ ਤੋਂ ਇਹਦੀ ਜੋਤ ਜਲਾਈ ਤੇ ਉਸ ਤੋਂ ਬਾਅਦ ਕਟਾਰੀਆ ਜੀ ਨੇ ਤਾਂ ਬਹੁਤ ਵੱਡੇ ਲੈਵਲ ਤੇ ਇਸ ਨੂੰ ਜਿਹੜਾ ਹੈ ਸਮਾਜ ਨੂੰ ਲੋਕਾਂ ਦੇ ਸਾਹਮਣੇ ਰੀਪ੍ਰਜ਼ੈਂਟ ਕਰਤਾ ਆਪਣੇ ਮਹਾਸੰਘ ਨੂੰ ਕਿ ਅੱਜ ਇੰਨੇ ਕੁ ਕੈਂਡੀਡੇਟ ਸਾਹਮਣੇ ਆ ਰਹੇ ਹੈ ਕਿ ਮੈਂ ਵੀ ਸੇਵਾ ਕਰਾਂ, ਮੈਂ ਵੀ ਸੇਵਾ ਕਰਾਂ। ਜੇ ਤੁਹਾਨੂੰ ਮੌਕਾ ਮਿਲਦਾ ਹੈ ਤਾਂ ਤੁਸੀਂ ਸਮਾਜ ਦੀ ਕਿਸ ਤਰ੍ਹਾਂ ਸੇਵਾ ਕਰਨਾ ਚਾਹੋਗੇ?
ਦੇਖੋ, ਇਹਦੇ 'ਚ ਨਾ ਕਿਆ ਹੈ ਕਿ ਇੱਕ ਡਿਫਰੈਂਟ ਵਿਊ ਨਾਲ ਥੋੜ੍ਹਾ ਚੱਲਣਾ ਚਾਹਾਂਗੇ। ਜਿਹੜਾ ਸਮਾਜ ਚੱਲ ਰਿਹਾ, ਉਹ ਤਾਂ ਚੱਲ ਹੀ ਰਿਹਾ, ਬਾਕੀ ਸਭ ਦੀ ਸਲਾਹ ਨਾਲ ਇੱਕ ਬਹੁਤ ਬੜਾ ਕਾਰਜਕ੍ਰਮ, ਮਤਲਬ ਇੱਕ ਇੱਛਾ ਰੱਖਦੇ ਹਾਂ, ਜੋ ਜਿਵੇਂ ਮੰਨ ਲਓ ਆਪਣੇ ਲੋਕਲ ਕੋਈ ਐਸੇ ਪ੍ਰੋਗਰਾਮ ਰੱਖਣੇ, ਆਪਣੀ ਕਮਿਊਨਿਟੀ ਨੂੰ ਪੂਰਾ ਜੋੜ ਕੇ ਰੱਖਣਾ ਤੇ ਇੱਕ ਸੰਸਕ੍ਰਿਤਿਕ ਕਾਰਜਕ੍ਰਮ ਵੀ ਨਾਲ ਚੱਲਦੇ ਰਹਿਣੇ, ਸਮਾਜ ਨੂੰ ਵੀ ਜੋੜ ਕੇ ਰੱਖਣਾ, ਪੂਰੇ ਆਪਣੇ ਹਿੰਦੁਸਤਾਨ 'ਚ ਸਭ ਨੂੰ ਜੋੜ ਕੇ ਰੱਖਣ ਵਾਸਤੇ। ਬਾਕੀ ਕਾਫੀ ਸਾਰੀ ਪਲੈਨਿੰਗਸ ਤਿਆਰ ਨੇ ਉਹਦੇ ਵਾਸਤੇ। ਜੇ ਮੌਕਾ ਮਿਲੇਗਾ, ਜੇ ਨਹੀਂ ਮਿਲੇਗਾ ਤਾਂ ਬਾਕੀ ਨੂੰ ਵੀ ਸਲਾਹ ਜ਼ਰੂਰ ਦਿਆਂਗੇ ਕਿ ਤੁਸੀਂ ਇਹ ਕੰਮ ਕਰੋ।
ਇਹ ਨਹੀਂ ਹੈ ਕਿ ਸਿਰਫ ਮੈਂ ਆਪਣੇ ਵਾਸਤੇ ਕਹਿ ਰਿਹਾ, ਬਸ ਜਿਹੜਾ ਵੀ ਜਿਹਨੂੰ ਵੀ ਮੌਕਾ ਮਿਲੇ, ਇੱਕ ਝੰਡੇ ਥੱਲੇ ਹੋ ਕੇ ਇਕੱਠੇ ਹੋ ਕੇ ਆਪਣਾ ਜਾਈਏ, ਤਾਂ ਕਿ ਦੇਖੋ ਪੰਜ ਜਾਂ ਛੇ ਜਾਂ ਚਾਰ ਜਿੰਨੇ ਵੀ ਕੈਂਡੀਡੇਟ ਹੈ, ਬਣਨਾ ਤਾਂ ਇੱਕ ਨੇ ਹੈ ਜੀ, ਸਭ ਨੇ ਤਾਂ ਬਣਨਾ ਨਹੀਂ। ਜਿਹੜਾ ਵੀ ਬਣੇਗਾ ਤਾਂ ਬਾਕੀ ਮਨ 'ਚ ਕੋਈ ਬਿਨਾਂ ਵੈਰ ਭਾਵ ਰੱਖੇ ਤੇ ਉਹਦੇ ਨਾਲ ਜੁੜ ਕੇ ਸਾਰੀ ਟੀਮ ਚਲਾਓ ਆਪਣੀ ਬਸ, ਓਕੇ ਜੀ।
ਜਿਵੇਂ ਕਿ ਆਪਣੀ ਰਾਸ਼ਟਰੀ ਮਹਾਸੰਘ ਹੈਗਾ, ਇਹ ਪੂਰੇ ਵਰਲਡ ਦੇ ਵਿੱਚ ਹੈ, ਪੂਰੇ ਆਲ ਇੰਡੀਆ ਦੇ ਵਿੱਚ ਹੈ, ਤੇ ਉੱਥੇ ਧੁਲੀਆ 'ਚ ਵੀ ਅਸੀਂ ਜਾ ਕੇ ਆਏ ਹਾਂ, ਹੁਣੀ ਪ੍ਰੋਗਰਾਮ ਦੇਖ ਕੇ ਆਏ ਹਾਂ, ਬੜਾ ਵਧੀਆ ਪ੍ਰੋਗਰਾਮ ਸੀ। ਪੋਪਲੀ ਜੀ ਵੱਲੋਂ ਰੱਖਿਆ ਜਾਂਦਾ ਹੈ, ਉਹ ਉਸ ਸਮਾਜ ਵੱਲੋਂ ਰੱਖਿਆ ਜਾਂਦਾ, ਆਪਣੇ ਬਹਾਵਲਪੁਰ ਸਮਾਜ ਦੇ ਵੱਲੋਂ। ਤੇ ਪੋਪਲੀ ਜੀ ਨੇ ਵੀ ਕਾਫੀ ਸੇਵਾ ਕੀਤੀ ਹੈ। ਪੋਪਲੀ ਜੀ ਨੇ ਵੀ ਬਹੁਤ ਵੱਡੇ ਲੈਵਲ ਤੇ ਜਿਹੜਾ ਹੈ ਇਸ ਨੂੰ, ਮਹਾਸੰਘ ਨੂੰ ਅੱਗੇ ਲੈ ਕੇ ਗਏ ਹੈ। ਇਹ ਤੁਸੀਂ ਇਸ ਚੀਜ਼ ਨੂੰ ਮੰਨਦੇ ਹੋ ਵੀ ਪੋਪਲੀ ਜੀ ਨੇ ਬਹੁਤ
ਦੇਖੋ, ਪੋਪਲੀ ਜੀ ਨੇ ਅੱਛਾ ਕੰਮ ਕੀਤਾ ਹੋਇਆ ਹੈ, ਆਪਣੇ ਕਟਾਰੀਆ ਸਾਹਿਬ ਨੇ ਬਹੁਤ ਹੀ ਅੱਛਾ ਕੰਮ ਕੀਤਾ ਹੈ। ਮੈਂ ਇਸ ਨੂੰ ਡਿਨਾਈ ਨਹੀਂ ਕਰ ਸਕਦਾ। ਦੇਖੋ, ਕੰਮ ਅੱਛਾ ਕਰ ਰਿਹਾ ਤਾਂ ਉਹਨੂੰ ਤਾਰੀਫ ਕਰਨੀ ਜ਼ਰੂਰੀ ਬਣਦੀ ਹੈ ਜੀ। ਤੇ ਅੱਗੇ ਵੀ ਮੈਂ ਕੋਸ਼ਿਸ਼ ਇਹੀ ਰਹੇਗੀ ਕਿ ਜਿਹਨੂੰ ਵੀ ਮੌਕਾ ਮਿਲੇ, ਉਹ ਅੱਛਾ ਕੰਮ ਕਰੇ ਜੀ।
ਪੋਪਲੀ ਜੀ ਇੱਕ ਮਜ਼ਬੂਤ ਕੈਂਡੀਡੇਟ ਹੈ, ਤੇ ਕੀ ਕਹਿਣਾ ਚਾਹੋਗੇ ਜੇ ਉਹਨਾਂ ਨੂੰ ਮੌਕਾ ਮਿਲਦਾ ਹੈ ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਸਰਬਸੰਮਤੀ ਕਿਸੇ ਤਰੀਕੇ ਬਣ ਨਹੀਂ ਪਾ ਰਹੀ ਹੈ ਅਜੇ ਫਿਲਹਾਲ, ਜੇ ਸਰਬਸੰਮਤੀ ਬਣਦੀ ਹੈ ਤਾਂ ਤੁਹਾਡਾ ਕੀ ਅੱਗੇ ਸਿਸਟਮ ਰਹੇਗਾ ਵੀ ਸਰਬਸੰਮਤੀ ਨਾਲ ਚੱਲੋਗੇ ਜਾਂ ਤੁਸੀਂ ਕੈਂਡੀਡੇਟ ਰਹੋਗੇ?
ਨਹੀਂ ਨਹੀਂ, ਸਰਬਸੰਮਤੀ ਨਾਲ ਚੱਲਾਂਗੇ ਜੀ। ਦੇਖੋ, ਗੱਲ ਇਹ ਹੈ, ਮੈਂ ਉਹੀ ਪਹਿਲਾਂ ਹੀ ਗੱਲ ਕਹਿ ਰਿਹਾ, ਬਣਨਾ ਇੱਕ ਨੇ ਹੈ, ਸਰਬਸੰਮਤੀ ਨਾਲ ਹੀ ਬਣੇਗਾ, ਸਭ ਤੋਂ ਅੱਛੀ ਗੱਲ ਹੈ। ਅਗਰ ਮੰਨ ਲਓ ਇਲੈਕਸ਼ਨ ਹੁੰਦਾ, ਸਪੋਜ਼ ਇਲੈਕਸ਼ਨ ਦੇ ਵਿੱਚ ਫਿਰ ਕਿਆ ਹੈ, ਫਿਰ ਦਰਾਰਾਂ ਪੈ ਜਾਂਦੀਆਂ। ਆਪਾਂ ਸਮਾਜ ਨੂੰ ਜੋੜਨ ਦਾ ਕੰਮ ਕਰਨਾ, ਨਾ ਕਿ ਤੋੜਨ ਦਾ ਕੰਮ ਕਰਨਾ ਹੈ ਜੀ।
ਅੱਛਾ, ਜੇ ਮੈਂ ਗੱਲ ਕਰਾਂ ਆਪਣੇ ਰਾਜਪੁਰੇ ਤੋਂ ਰਾਸ਼ਟਰੀ ਉਪ ਪ੍ਰਧਾਨ ਹੈਗੇ ਜਗਦੀਸ਼ ਕੁਮਾਰ ਜੱਗਾ, ਉਹਨਾਂ ਦਾ ਵੀ ਰੋਲ ਜਿਹੜਾ ਹੈ ਇਸ ਟਾਈਮ ਕਾਫੀ ਅਹਿਮ ਦੇਖਿਆ ਜਾ ਰਿਹਾ ਹੈ, ਕਿਉਂਕਿ ਜ਼ਿੰਮੇਵਾਰੀ ਜਿਹੜੀ ਹੈ ਉਹਨਾਂ ਤੇ ਆ ਪਈ ਹੈ, ਪੋਪਲੀ ਜੀ ਤੇ ਆ ਪਈ ਹੈ, ਕਿਉਂਕਿ ਅਸੀਜਾ ਸਾਹਿਬ ਤੇ ਆਪਣਾ ਕਟਾਰੀਆ ਜੀ ਨੇ ਤਾਂ ਅਸਤੀਫਾ ਦੇ ਦਿੱਤਾ ਹੈ। ਤੇ ਤੁਹਾਨੂੰ ਕੀ ਲੱਗਦਾ ਕਿ ਇਹ ਸਰਬਸੰਮਤੀ ਬਣਾਉਣ ਦੇ ਵਿੱਚ ਕਾਮਯਾਬ ਹੋਣਗੇ ਜਗਦੀਸ਼ ਕੁਮਾਰ ਜੱਗਾ?
ਨਹੀਂ ਨਹੀਂ, ਬਿਲਕੁਲ ਹੋਣਗੇ ਜੀ। ਮੰਨ ਲਓ ਅਸਤੀਫਾ ਦੇ ਵੀ ਦਿੱਤਾ ਹੈ, ਪ੍ਰਧਾਨਗੀ ਤੋਂ ਅਸਤੀਫਾ ਦਿੱਤਾ ਹੈ ਨਾ ਜੀ, ਬਾਕੀ ਤਾਂ ਦੇਖੋ ਆਪਣੇ ਸਲਾਹ ਤਾਂ ਦੇ ਸਕਦੇ ਉਹਦੇ 'ਚ, ਹਰ ਚੀਜ਼ ਨੂੰ ਕਾਰਜ ਕਰਨ ਦੇ ਵਿੱਚ ਅੱਗੇ ਆ ਸਕਦੇ ਇਸ ਗੱਲ ਨੂੰ। ਪ੍ਰਧਾਨਗੀ ਤੋਂ ਅਸਤੀਫਾ ਦੇਣ ਦਾ ਮਤਲਬ ਇਹ ਤਾਂ ਨਹੀਂ ਹੈ ਕਿ ਕਿਸੇ ਉਹ ਕਾਰਜਕਾਰੀ ਤੋਂ ਬਾਹਰ ਚਲੇ ਗਏ ਉਹ ਤਾਂ। ਤਾਂ ਮੈਨੂੰ ਪੂਰੀ ਉਮੀਦ ਹੈ ਕਿ ਸਰਬਸੰਮਤੀ ਨਾਲ ਕੰਮ ਹੋ ਜਾਏਗਾ ਜੀ।
ਠੀਕ ਹੈ ਜੀ। ਸੋ ਇਹ ਸੀਗੇ ਪ੍ਰਵੀਨ ਅਨੇਜਾ ਜੀ, ਇੱਕ ਬਹੁਤ ਵੱਡੇ ਸਮਾਜ ਸੇਵੀ ਹੈ ਰਾਜਪੁਰਾ ਦੇ। ਇਹਨਾਂ ਨੂੰ ਕਿਸੇ ਤਾਰੀਫ ਦੀ ਤੇ ਕਿਸੇ ਪਹਿਚਾਣ ਦੇ ਇਹ ਮੁਹਤਾਜ ਨਹੀਂ ਹੈ, ਇਹਨਾਂ ਨੂੰ ਸਾਰੇ ਜਾਣਦੇ ਆ। ਤੇ ਇਹਨਾਂ ਦਾ ਕੀ ਯੋਗਦਾਨ ਹੈ ਮਹਾਸੰਘ ਦੇ ਵਿੱਚ ਤੇ ਰਾਜਪੁਰਾ ਸ਼ਹਿਰ ਦੇ ਵਿੱਚ ਇਹਨਾਂ ਦੇ ਪਰਿਵਾਰ ਦਾ ਕੀ ਯੋਗਦਾਨ ਹੈ, ਇਹ ਮੈਨੂੰ ਜ਼ਿਆਦਾ ਦੱਸਣ ਦੀ ਲੋੜ ਨਹੀਂ ਹੈ। ਤੇ ਇਹ ਵੀ ਜਿਹੜੇ ਹੈ ਮਜ਼ਬੂਤ ਕੈਂਡੀਡੇਟ ਦੱਸੇ ਜਾ ਰਹੇ ਆ ਮਹਾਸੰਘ ਦੇ। ਤੇ ਇਹਨਾਂ ਦਾ ਇਹ ਵੀ ਕਹਿਣਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਜਗਦੀਸ਼ ਕੁਮਾਰ ਜੱਗਾ ਦੇ ਪੋਪਲੀ ਜੀ ਹੋਰ ਜਿਨ੍ਹਾਂ ਤੇ ਜ਼ਿੰਮੇਵਾਰੀ ਹੈ, ਜੇ ਉਹ ਸਰਬਸੰਮਤੀ ਬਣਾਉਣ ਦੇ ਵਿੱਚ ਕਾਮਯਾਬ ਹੁੰਦੇ ਆ, ਤਾਂ ਇਹ ਵੀ ਜਿਹੜਾ ਹੈ ਉਹਨਾਂ ਦੇ ਨਾਲ ਸਰਬਸੰਮਤੀ ਕਰਨ ਵਾਸਤੇ ਬਿਲਕੁਲ ਤਿਆਰ ਹੋਣਗੇ। ਨਹੀਂ ਤਾਂ ਫਿਲਹਾਲ ਇਹ ਜਿਹੜੇ ਹੈ ਇੱਕ ਮਜ਼ਬੂਤ ਕੈਂਡੀਡੇਟ ਹੈ ਜੋ ਸਮਾਜ ਦੀ ਸੇਵਾ ਕਰਨ ਵਾਸਤੇ ਅੱਗੇ ਆਉਣਾ ਚਾਹੁੰਦੇ ਆ। ਹੁਣ ਦੇਖਣਾ ਇਹ ਹੋਏਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮਹਾਸੰਘ ਜਿਹੜਾ ਹੈ ਕਿਹੜੇ ਰਸਤੇ ਤੁਰਦਾ ਹੈ ਤੇ ਕਿੰਨੇ ਕੈਂਡੀਡੇਟ ਹੋਰ ਜਿਹੜੇ ਸਾਹਮਣੇ ਆਉਂਦੇ ਆ। ਕੈਮਰਾਮੈਨ ਮੋਹਿਤ ਦੇ ਨਾਲ ਸੰਦੀਪ ਚੌਧਰੀ, ਰਾਜਪੁਰਾ।